ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਐਤਵਾਰ ਦਿਨ ਹੋ ਗਿਆ ਤੇ ਸਵੇਰ ਦਾ ਟਾਈਮ ਆ, 8, 8:15 ਹੋ ਗਿਆ। ਤੇ ਅੱਜ ਆਪਾਂ ਚੱਲੇ ਆ ਰਿਸ਼ਤੇਦਾਰੀ ਦੇ ਵਿੱਚ, Asciano pind ਆ ਤੇ ਇੱਥੋਂ ਕੁ ਪੈ ਜਾਂਦਾ ਡੇਢ ਕੁ, ਪੌਣੇ ਕੁ 2 ਘੰਟੇ ਦਾ ਰਸਤਾ, 140, 43 ਕਿਲੋਮੀਟਰ। ਤੇ ਉੱਥੇ ਆਪਣੀ ਰਿਸ਼ਤੇਦਾਰੀ ਆ ਤੇ ਆਪਾਂ ਮਿਲਣ ਚੱਲੇ ਉਹਨਾਂ ਨੂੰ। ਤੇ ਰਾਹ 'ਚ ਰੁਕੇ ਤਾਂ ਬਲੌਗ ਬਣਾਵਾਂਗੇ, ਨਹੀਂ ਤਾਂ ਉੱਥੇ ਜਾ ਕੇ ਮਿਲਦੇ ਤੁਹਾਨੂੰ। ਸਾਨੂੰ ਚਾਓ ਕਰਦੇ।
Ciao.
ਵੀ ਚਾਓ ਕਰਦੇ।
Ciao.
ਇੱਧਰ।
Ciao.
ਚਲੋ ਮਿਲਦੇ ਜੀ ਉੱਥੇ ਜਾ ਕੇ। ਲਓ ਜੀ, ਪਹੁੰਚ ਗਏ ਤੇ 1.75 ਘੰਟੇ ਲੱਗ ਜਾਂਦੇ ਆਉਣ ਨੂੰ। ਤੇ ਹੁਣ ਜਾ ਕੇ ਮਿਲਦੇ ਆਂ। ਗੱਡੀ ਪਾਰਕਿੰਗ ਲਾਤੀ ਆਪਾਂ ਇੱਥੇ।
ਦੇ ਦੇ, ਨਹੀਂ, ਦੇ ਦੇ ਕਰ ਦੇ, ਦੇ ਦੇ ਕਰ ਦੇ, ਦੇ ਕਰ ਦੇ।
Bimbo. Bimba.
Sonia, ਆਏ ਹਾਏ, ਆਏ ਹਾਏ, ਥੱਕ ਗਿਆ ਹੈਂ? ਬੱਚ ਕਾਹਤੇ ਬੱਚ? ਉਹ ਦੇਖਦੀ ਹੈ ਤੇਰੇ ਵੱਲ। ਵੀਰੇ, ਤੂੰ ਹੁਣ ਏਦਾਂ ਕਰੀ ਜਾਣਾ ਵੀ ਮੰਮੀ ਉਹਨੂੰ ਕਾ ਚੱਕਿਆ। ਦੇਖੀ, ਦੇਖੀ, ਹਾਂ ਨੀ ਕਿੰਨੀ ਸੋਹਣੀ ਹੈ ਨਿੱਕੀ ਜਿਹੀ। ਉਹ ਤੇਰੀ ਦੀ, ਉਹ ਤੇਰੀ ਦੀ ਨਿੱਕੀ ਜਿਹੀ।
ਕੀ ਨਾਂ?
ਮੈਨੂੰ ਨਾਂ ਹੀ ਜਦੋਂ ਭੁੱਲ ਜਾਂਦਾ ਇਹਦਾ, ਮੈਨੂੰ ਦੂਈ ਦਾ ਚੇਤੇ ਬਰਾਬਰ ਗਣਦਾ।
ਹਰਗੁਣ।
ਹਰਗੁਣ, ਹਰਗੁਣ। ਹਾਂ, ਹਾਂ, ਹਾਂ। ਕੀ ਹੋਇਆ ਸੀ? ਵੀ ਦੇਖੀ, ਤੇਰੇ ਵੱਲ ਦੇਖਦੀ ਆ ਰੇ।
ਵੀਰਾ ਦੇਖ ਲੈ। ਵੀਰੇ, ਬੀਂਬਾ।
ਫਿਕਰ ਪਿਆ ਮੰਮੀ। ਕਿੱਦਣ ਆਉਂਦੀ ਆ? ਕਿੱਦਣ ਆਉਂਦੀ ਆ ਇਹ? ਜੋਨੀ ਆਉਂਦੀ ਆ ਇਹ ਨਿੱਕੀ ਜਿਹੀ। ਟੋਪੀ ਪੁੱਠੀ ਦਿੱਤੀ ਆ, ਮੈਂ ਕਹਿੰਦੀ ਜਿੰਨੀ ਸਿੱਧੀ ਆ, ਪੁੱਠੀ ਆ, ਪੁੱਠੀ ਆ। ਆਹੋ, ਲੱਡੂ ਵੀ ਖਾਣੇ ਆ, ਬਹੁਤ ਸਵਾਦ ਹੁੰਦੇ ਇਹ।
ਤੂੰ ਕਿਹਾ ਸੀ ਦੇਖੋ।
ਸਵਾਦ ਮੈਂ ਤਾਂ ਬਹੁਤ। ਉਰੇ ਕੁਰਸੀ ਕਰ ਆਪਣੀ, ਉਰੇ ਨੂੰ ਆ।
ਭਾਜੀ
ਆ ਲੈ, ਆ ਲੈ, ਆ ਲੈ, ਕੱਟ ਲਾ, ਕੱਟ ਲਾ। ਉਹਨੂੰ ਬਰਾਬਰ ਨੂੰ ਕਰ ਲਾ ਲਾਗੇ ਮਨਪ੍ਰੀਤ।
ਇਹ ਤਾਂ ਰੋਂਦੀ ਹੈ।
ਆ ਦੇ, ਆ ਦੇ, ਆ ਦੇ। ਚਲੋ, ਚਲੋ। ਉਹ ਦੇਖੋ, ਹਾਏ, ਹਾਏ, ਆ ਤਾਂ ਕੰਮ।
ਖਿਲਾ ਦੇ ਹੁਣ।
ਲੈ ਵੱਡੀ ਨੂੰ ਖਿਲਾ ਦੇ, ਦੇਖਦਾ ਨਿਆਣਾ। ਉਹਨੂੰ ਖਿਲਾ ਦੇ ਚਮਚੇ ਨਾਲ। ਖਿਲਾ ਦੋ ਨੂੰ।
ਖਾ ਲਾ, ਖਾ ਲਾ।
ਚੱਲ ਜਾ ਮਾਸੀ ਕੋਲ, ਮਾਸੀ ਕੋਲ ਚੱਲ ਜਾ।
ਚਿਪਸ,
ਚੱਲ ਜਾ, ਚੱਲ ਜਾ, ਮਾਸੀ ਕੋਲ ਪਰੇ ਖੜ ਜਾ ਪਿੱਛੇ।
ਤੂੰ ਵੀ ਸ਼ਾਨੇ ਖਿਲਾ ਦੇ, ਤੂੰ ਵੀ ਖਿਲਾ ਦੇ।
ਆ ਜਾ।
ਜਾ, ਚੱਲ ਜਾ, ਜਾ, ਚੱਲ ਜਾ, ਮੇਰੇ ਪੁੱਤ, ਚੱਲ ਜਾ।
ਆ ਲੈ, ਚਿਪਸ ਖਾ ਲੈ।
ਲੈ, ਮੈਨੂੰ ਫੜਾ ਦੇ। ਲੈ, ਮੈਂ ਉੱਥੇ ਭਾਜੀ ਬੈਠੀ।
ਚਿਪਸ ਖਾ ਲੈ।
Hey, one please.
Okay.
ਇਹ ਤੇਰੇ ਨਾਲ ਕਹਿੰਦਾ ਵਨ ਪਲੀਜ਼। ਆ ਚੱਕ ਲਿਆ ਇਹਨੇ।
ਵਨ ਪਲੀਜ਼ ਕਹਿੰਦਾ, ਵਨ ਪਲੀਜ਼।
ਉਹ ਨਾਨੇ ਨੂੰ ਦੇ ਦੇ, ਲੈ ਇਹਨੂੰ ਮੇਰੇ ਤੋਂ ਫੜਾ ਦੇ। ਕਾਹਤੇ ਰੋਂਦੀ ਆ? ਕਾਹਤੇ ਰੋਂਦੀ ਸੀ? ਕੀ ਗੱਲ ਹੋਈ ਸੀ? ਕੀ ਗੱਲ ਹੋਈ ਸੀ? ਓ, ਹਾਂ, ਖਿਲਾ ਦੇ। ਹਾਂ, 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 ਹਾਂ।
ਓ, ਇਹ ਨਹੀਂ ਨਹੀਂ ਖਾਣਾ।
ਸ਼ਾਨੇ, ਮੈਂ ਵੀ ਬਣਾ ਦੂੰ। ਮੈਂ ਵੀ ਸਾਥ ਵਿੱਚ ਬਣਾ
ਖਾ ਕੇ ਦੇਖ ਲੈ। ਦੇਖ ਲਾ ਖਾ ਕੇ, ਆਲੇ ਟੇਸਟੀ।
ਆ ਦੇ, ਆ ਦੇ, ਆ ਦੇ।
ਤੂੰ ਖਾ ਲੈ।
ਇਹਦੇ ਬੈਬ ਲਾ ਦੇ, ਉਹਦੇ ਵਿੱਚ ਬੈਬ ਆ। ਪੈਕਟ ਪਿਆ ਲਿਫਾਫਾ। ਨਿਕਲ ਨਾ। ਉਹ ਲਾ ਦੇ। ਆ ਦੇ, ਆ ਦੇ, ਆ ਦੇ, ਆ ਦੇ। ਓਏ ਜੀ, ਕੀ ਹੋਇਆ ਜੀ?
ਇਹ ਖਾਣੇ, ਇਹ ਪਹਿਲਾਂ ਟੇਸਟ ਕਰਕੇ
ਉਹ ਇਹਨੂੰ ਨਾ ਖਿਲਾ ਦੇ, ਰਹਿਣ ਦੇ। ਉਹ ਸਵਾਦ ਲੈਂਦੀ ਆ।
ਹਾਂ, ਕੀ ਗੱਲ ਹੋਈ? ਰੋਂਦੀ ਕਾਹਨੂੰ ਆ?
ਹਾਂ। ਚੁੱਪ ਕਰ ਗਈ। ਉਹ ਭੁੱਖ ਲੱਗੀ ਆ ਉਹਦੇ ਨੂੰ।
ਹਾਂ, ਰੱਜ ਕੇ ਨਹੀਂ ਪੀਂਦੀ ਨਾ, ਨੀਂਦ ਆ ਜਾਂਦੀ ਇਹਨੂੰ ਦੁੱਧ ਜਦੋਂ ਪੀਂਦੀ ਹੈ।
ਚੱਲ, ਆ ਜਾ, ਚੱਲ ਵੇ ਚੱਲ, ਚੱਲ ਮੰਮਾ ਕੋਲ ਚੱਲ। ਤੇ ਗੱਲ, ਤੇ ਗੱਲ, ਤੇ ਗੱਲ। ਹਾਏ, ਉਹ ਲੈ ਵੀਰ ਆਪਣੇ ਪੱਟੇ ਚੱਕੀ ਜਾਂਦਾ। ਲੈ ਫੜ, ਲੈ ਫੜ ਮਨ ਵੇ।
ਤੂੰ ਖਿਲਾ ਦੇ।
ਲੈ ਫੜ।
ਖਿਲਾਵਾਂ?
ਲੈ ਚੱਲ।
ਚੱਲ ਇੱਥੇ ਖੜ ਜਾ।
ਆਹੋ, ਆਪਾਂ ਵੀ ਖਾਣਾ ਹੀ ਆ, ਖਾਣ ਨੂੰ ਲੈ ਜਾਣਾ।
ਉਹ ਮੈਂ ਕਿਹਾ ਫਿਰ ਜਾ।
ਤੇ ਆਪਾਂ ਰੋਟੀ ਪਾਣੀ ਖਾ ਲਿਆ ਸੀ, ਮੈਂ ਰੈਸਟ ਵੀ ਕਰ ਲਈ ਤੇ ਹੁਣ ਮਾੜਾ ਜਿਹਾ ਪਿੰਡ 'ਚ ਗੇੜਾ ਮਾਰਦੇ ਆਂ। ਅੱਗੇ ਉੱਦਾਂ ਮੈਂ ਆਇਆ ਤੇ ਵਲੌਗ ਵੀ ਬਣਾਇਆ ਸੀਗਾ ਪਿੰਡ ਤੇ, ਇਟਲੀ ਦਾ ਪੁਰਾਣਾ ਪਿੰਡ। ਤੇ ਨਾਲੇ ਕਾਫੀ ਪੀ ਕੇ ਆਉਂਦੇ ਬਾਹਰ ਤੋਂ। ਵਧੀਆ ਇੱਥੇ ਦੂਜਾ ਟੂਰਿਸਟ ਆਉਂਦੇ ਆ ਕਰਕੇ ਗਰਮੀ ਵਿੱਚ ਬਹੁਤ, ਹੁਣ ਤਾਂ ਚਲੋ ਸਿਆਲ ਆ। ਪੁਰਾਣਾ ਸਾਈਕਲ।
ਡੈਡੀ, ਇਹ ਪੁਰਾਣੇ, ਸਭ ਤੋਂ ਜ਼ਿਆਦਾ ਪੁਰਾਣੇ ਸਾਈਕਲ ਪਤਾ ਕਿਹੜਾ ਸੀ? ਇੱਥੇ ਵੱਡਾ ਸੀ, ਇੰਨਾ ਵੱਡਾ, ਇਹ ਇੱਥੇ ਛੋਟਾ ਸੀ।
ਅੱਛਾ, ਬਣਾਇਆ ਕੀ ਆ ਇੱਥੇ? ਕੋਈ ਮਸ਼ੀਨ ਜਿਹੀ ਲਾਈ ਹੈ ਨਾ ਇੱਥੇ ਆ ਕੇ। ਇਹ ਘੁੰਮਦੀ ਸੀਗੀ, ਪਤਾ ਨਹੀਂ ਕੀ ਕਰਦੇ ਹੋਣਗੇ ਪੁਰਾਣੇ ਸਮੇਂ 'ਚ। ਆ ਵਿੱਚ ਬੋਤਲ ਵੀ ਰੱਖੀ ਹੈ।
ਸਮੈਲ ਕਿੱਦਾਂ ਦੀ ਆਈ?
ਇੱਥੇ ਬੱਚਾ ਹੋਣੀ।
ਕਿੰਨਾ ਪੁਰਾਣਾ ਹੋਊਗਾ। ਅਰੇ ਚੈਨ ਪਾਈ ਆ ਇੱਥੋਂ ਉੱਪਰ ਨੂੰ ਏਦਾਂ, ਤੇ ਸਾਈਕਲ ਚੱਲਦਾ ਵੀ ਆ। ਪਤਾ ਨਹੀਂ ਕੀ ਆ ਕਰਦੇ ਹੋਣਗੇ। ਜਿਹੜੇ ਆਪਣੇ ਨਹੀਂ ਇੰਡੀਆ ਜਾ ਕੇ ਭਾਈ ਆਉਂਦੇ ਹੁੰਦੇ ਸੀ, ਉਹ ਲੋਹਾ ਜਿਹਾ ਪਤਾ ਨਹੀਂ ਤਿੱਖਾ ਕਰਦੇ, ਕੈਂਚੀਆਂ ਤਿੱਖੀਆਂ ਕਰਦੀਆਂ ਸੀ। ਮੇਰੇ ਹਿਸਾਬ ਨਾਲ ਉਹੀ ਆ। ਹਾਂ, ਉਹੀ ਆ ਓਏ। ਆਹ ਦੇ, ਆਹ ਦੇ ਫੋਟੋ। ਭਾਈ ਹੋਕਾ ਦਿੰਦਾ ਸੀ ਤੇ ਉਹ ਕੈਂਚੀਆਂ ਤਿੱਖੀਆਂ ਕਰਦੇ ਸੀ, ਉਹਦੇ ਕੱਚ ਵੀ ਤਿੱਖੇ ਕਰਦੇ ਸੀ। ਉਹ ਆ ਚੀਜ਼ ਬਣੀ ਸੀ। ਕਿਸੇ ਦਾ ਹੋਊਗਾ ਇੱਥੇ। ਇਹ ਨਾ ਪੌਂ ਪੌਂ ਵਜਾਉਂਦੇ ਸੀ ਯਾਰ। ਹੁਣ ਤਾਂ ਹੈ ਹੀ ਨਹੀਂ ਇੱਥੇ।
ਇਹ ਕੀ? ਹਾਂ।
ਪੌਂ ਪੌਂ ਕਰਦੇ ਵਜਾਉਂਦੇ ਸੀ। ਦੇਖ ਲੈ ਕਿੰਨਾ ਪੁਰਾਣਾ ਹੋ ਗਿਆ ਇਹ।
ਅਜੇ ਵੀ ਹੈਗੇ ਆ।
ਚੱਲ ਆ ਜਾ। ਕਿੰਨੀ ਸੋਹਣੀ ਸੀਨਰੀ ਹੋਣੀ। ਕਿੰਨਾ ਵਧੀਆ ਬਣਾਇਆ ਸੀ ਇਹਨੇ, ਜਿਹੜੇ ਸਬਜ਼ੀਆਂ ਦੇ ਦੂਜੇ ਨਹੀਂ ਜਿਹੜੇ ਖਾਲੀ ਹੁੰਦੇ ਆ, ਉਹਨਾਂ ਦੇ ਵਿੱਚ ਬਣਾਇਆ ਦੇਖ ਕਿੰਨਾ ਕਿੰਨਾ ਵਧੀਆ ਹੋਇਆ ਯੀਸ਼ੂ ਦਾ। ਉਹ ਬਣਾਉਂਦੇ ਆ ਉਹਦੇ। ਬੀਨੋ ਦੇ ਜਿਹੜੇ ਮੂਹਰੇ ਡੱਟੇ ਹੁੰਦੇ, ਢੱਕਣ ਹੁੰਦੇ ਆ, ਉਹ ਦੇਖ, ਉਹਦਾ ਬਣਾਇਆ ਦੇਖ ਸ਼ੋ।
ਆ ਗਿਆ।
ਇਹ ਜਿਹੜਾ ਬੀਨੋ ਦੀ ਬੋਤਲ ਦੇ ਮੂਹਰੇ ਹੁੰਦੇ ਆ ਢੱਕਣ, ਉਹਦਾ ਬਣਾਇਆ ਦੇ। ਠੀਕ। ਛੋਟੀ ਤੋਂ ਛੋਟੀ ਚੀਜ਼ ਦੇ ਵੀ ਬਣਾ ਦਿੰਦੇ ਆ। ਆ ਯਾਰ, ਇੱਥੇ ਵੀ ਤੇ ਲਿਖਿਆ ਵੀ ਯਾਰ ਬੀਨੋ। ਤੇ ਆਹ ਪਿੰਡ ਦਾ ਕੇਕ ਆਇਆ। ਹਾਂਜੀ, ਤੁਰ ਪਏ ਹੁਣ ਘਰ ਨੂੰ ਤੇ 3:15 ਹੋ ਗਏ ਆ ਤੇ 2 ਘੰਟੇ ਲੱਗ ਜਾਣੇ, 5:15 ਪਹੁੰਚਾਂਗੇ ਘਰੇ। ਤੇ ਕਿਉਂਕਿ ਸਾਰਾ ਰਾਹ ਪਹਾੜੀਆਂ ਵਿੱਚ ਦੀ ਆ, ਟਾਈਮ ਬਹੁਤ ਲੱਗ ਜਾਂਦਾ ਫਿਰ। ਤੇ ਵਲੌਗ the and ਕਰਦੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ। ਲਾਈਕ, ਸ਼ੇਅਰ ਜ਼ਰੂਰ, ਕਮੈਂਟ ਕਰਿਓ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।